ਗੈਸ ਖਪਤਕਾਰਾਂ ਲਈ ਵੱਡੀ ਖਬਰ, ਗੈਸ ਸਪਲਾਈ ਸਣੇ ਸਬਸਿਡੀ ਵੀ ਹੋ ਜਾਵੇਗੀ ਬੰਦ, ਛੇਤੀ ਕਰ ਲਓ ਇਹ ਆਸਾਨ ਕੰਮ। ਇਹਨਾਂ ਲੋਕਾਂ ਦਾ ਕੁਨੈਕਸ਼ਨ ਵੀ ਹੋਣ ਲੱਗਿਆ ਬਲੌਕ। ਗੈਸ ਖਪਤਕਾਰਾਂ ਦੇ ਲਈ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਜੇਕਰ ਤੁਹਾਨੂੰ ਗੈਸ ਦੇ ਉੱਤੇ ਸਬਸਿਡੀ ਮਿਲਦੀ ਹੈ, ਤੁਹਾਡੀ ਗੈਸ ਸਪਲਾਈ ਚਾਲੂ ਹੈ ਤੇ ਤੁਸੀਂ ਚਾਹੁੰਦੇ ਹੋ ਕਿ ਇਹ ਚੀਜ਼ਾਂ ਜਾਰੀ ਰਹਿਣ, ਤਾਂ ਤੁਹਾਨੂੰ ਜਲਦੀ ਹੀ ਆਸਾਨ ਕੰਮ ਕਰਨੇ ਪੈਣਗੇ। ਤੁਹਾਨੂੰ ਅਸੀਂ ਦੱਸਾਂਗੇ, ਕਿਉਂਕਿ ਗੈਸ ਸਪਲਾਈ ਦੇ ਨਾਲ ਨਾਲ ਸਬਸਿਡੀ ਵੀ ਹੁਣ ਇਹਨਾਂ ਲੋਕਾਂ ਦੀ ਬੰਦ ਹੋਣ ਜਾ ਰਹੀ ਹੈ ਤੇ ਕੁਨੈਕਸ਼ਨ ਵੀ ਬਲੌਕ ਕਰ ਦਿੱਤਾ ਜਾਵੇਗਾ ਜੇਕਰ ਤੁਸੀਂ ਇਹ ਕੰਮ ਨਹੀਂ ਕਰਦੇ। ਤੁਹਾਨੂੰ ਦੱਸਦੇ ਆ ਕਿ ਈ ਕੇ ਵਾਈ ਸੀ ਕਰਵਾਉਣੀ ਲਾਜ਼ਮੀ ਹੋ ਚੁੱਕੀ ਹੈ। ਇਸ ਦੇ ਲਈ ਤੁਹਾਨੂੰ ਆਪਣੀ ਗੈਸ ਏਜੰਸੀ ਦੇ ਵਿੱਚ ਜਾਣਾ ਪਵੇਗਾ। ਉੱਥੇ ਈ ਕੇ ਵਾਈ ਸੀ ਆਧਾਰ ਕਾਰਡ ਅਤੇ ਬਾਇਓਮੈਟ੍ਰਿਕ ਮਸ਼ੀਨ ਰਾਹੀਂ ਇਹ ਕੀਤਾ ਜਾਵੇਗਾ। ਤੇ ਦੱਸ ਦਿੰਦੇ ਹਾਂ ਕਿ ਪਹਿਲੇ ਪੜਾਅ ਦੇ ਵਿੱਚ ਉਜਵਲਾ ਯੋਜਨਾ ਦੇ ਗਾਹਕਾਂ ਦੀ ਈ ਕੇ ਵਾਈ ਸੀ ਪੂਰੀ ਹੋ ਚੁੱਕੀ ਹੈ। ਹੁਣ ਆਮ ਗਾਹਕਾਂ ਦੇ ਲਈ ਈ ਕੇ ਵਾਈ ਸੀ ਕੀਤੀ ਜਾ ਰਹੀ ਹੈ। ਤੇ ਹੁਣ ਈ ਕੇ ਵਾਈ ਸੀ ਨਾ ਹੋਣ ਦੀ ਸਥਿਤੀ ਦੇ ਵਿੱਚ ਸਬਸਿਡੀ ਖਤਮ ਕਰਨ ਤੋਂ ਇਲਾਵਾ ਕੁਨੈਕਸ਼ਨ ਨੂੰ ਰੋਕਣ ਦੀ ਕੋਸ਼ਿਸ਼ ਵੀ ਕੀਤੀ ਜਾ ਸਕਦੀ ਹੈ। ਹੁਣ ਆਮ ਗਾਹਕਾਂ ਦੇ ਲਈ ਈ ਕੇ ਵਾਈ ਸੀ ਕੀਤੀ ਜਾ ਰਿਹਾ ਹੈ। ਇਸ ਦੇ ਨਾਲ ਹੀ ਕੇ ਵਾਈ ਸੀ ਨਾ ਹੋਣ ਦੀ ਸਥਿਤੀ ਦੇ ਵਿੱਚ ਸਬਸਿਡੀ ਖਤਮ ਕਰਨ ਤੋਂ ਇਲਾਵਾ ਕੁਨੈਕਸ਼ਨ ਬਲੌਕ ਕਰਨ ਦੀ ਕਾਰਵਾਈ ਕੀਤੀ ਜਾ ਸਕਦੀ ਹੈ। ਕੁਨੈਕਸ਼ਨ ਵੀ ਜਿਹੜਾ ਬਲੌਕ ਕਰ ਦਿੱਤਾ ਜਾਵੇਗਾ। ਕੇਂਦਰ ਸਰਕਾਰ ਨੇ ਨਿਰਦੇਸ਼ਾਂ ਦੇ ਉੱਤੇ ਉਜਵਲਾ ਯੋਜਨਾ ਦੇ ਗਾਹਕਾਂ ਦੇ ਲਈ ਈ ਕੇ ਵਾਈ ਸੀ ਪਹਿਲਾਂ ਕਰਵਾਉਣ ਦੀ ਪ੍ਰਕਿਰਿਆ ਕੀਤੀ ਸੀ ਤੇ ਇਸੇ ਦੌਰਾਨ ਐਲ ਪੀ ਜੀ ਸਬਸਿਡੀ ਦੀ ਰਕਮ ਉਹਨਾਂ ਦੇ ਖਾਤੇ ਦੇ ਵਿੱਚ ਬਿਨਾਂ ਕਿਸੇ ਰੁਕਾਵਟ ਦੇ ਭੇਜੀ ਜਾ ਰਹੀ ਹੈ। ਘਰੇਲੂ ਗੈਸ ਡਿਸਟ੍ਰੀਬਿਊਟਰ ਅਭਿਜੀਤ ਕਸ਼ਯਪ ਨੇ ਕਿਹਾ ਹੈ ਕਿ ਰਾਜਧਾਨੀ ਦੇ ਆਮ ਗਾਹਕਾਂ ਦੇ ਲਈ ਜਿਹੜਾ ਈ ਕੇ ਵਾਈ ਸੀ ਕਰਵਾਉਣ ਦੀ ਪ੍ਰਕਿਰਿਆ ਜਲਦੀ ਹੀ ਸ਼ੁਰੂ ਹੋਣ ਜਾ ਰਹੀ ਹੈ। ਗਾਹਕ ਏਜੰਸੀ ਤੋਂ ਹੀ ਆਸਾਨੀ ਦੇ ਨਾਲ ਆਪਣੀ ਜੋ ਈ ਕੇ ਵਾਈ ਸੀ ਕਰਵਾ ਸਕਣਗੇ। ਉਹਨਾਂ ਨੇ ਕਿਹਾ, ਉਜਵਲਾ ਸਕੀਮ ਦੇ ਗਾਹਕਾਂ ਦੀ ਈ ਕੇ ਵਾਈ ਸੀ ਲਗਭਗ ਪੂਰੀ ਹੋ ਚੁੱਕੀ ਹੈ। ਜੇਕਰ ਕੇ ਵਾਈ ਸੀ ਨਹੀਂ ਕੀਤਾ ਜਾਂਦਾ ਹੈ ਤਾਂ ਸਬਸਿਡੀ ਬੰਦ ਕਰ ਦਿੱਤੀ ਜਾਵੇਗੀ ਅਤੇ ਕੁਨੈਕਸ਼ਨ ਬਲੌਕ ਕਰ ਦਿੱਤਾ ਜਾਵੇਗਾ। ਗੈਸ ਖਪਤਕਾਰਾਂ ਲਈ ਵੱਡੀ ਖਬਰ, ਗੈਸ ਸਪਲਾਈ ਸਣੇ ਸਬਸਿਡੀ ਵੀ ਹੋ ਜਾਵੇਗੀ ਬੰਦ, ਛੇਤੀ ਕਰ ਲਓ ਇਹ ਆਸਾਨ ਕੰਮ। ਇਹਨਾਂ ਲੋਕਾਂ ਦਾ ਕੁਨੈਕਸ਼ਨ ਵੀ ਹੋਣ ਲੱਗਿਆ ਬਲੌਕ। ਗੈਸ ਖਪਤਕਾਰਾਂ ਦੇ ਲਈ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਜੇਕਰ ਤੁਹਾਨੂੰ ਗੈਸ ਦੇ ਉੱਤੇ ਸਬਸਿਡੀ ਮਿਲਦੀ ਹੈ, ਤੁਹਾਡੀ ਗੈਸ ਸਪਲਾਈ ਚਾਲੂ ਹੈ ਤੇ ਤੁਸੀਂ ਚਾਹੁੰਦੇ ਹੋ ਕਿ ਇਹ ਚੀਜ਼ਾਂ ਜਾਰੀ ਰਹਿਣ, ਤਾਂ ਤੁਹਾਨੂੰ ਜਲਦੀ ਹੀ ਆਸਾਨ ਕੰਮ ਕਰਨੇ ਪੈਣਗੇ। ਤੁਹਾਨੂੰ ਅਸੀਂ ਦੱਸਾਂਗੇ, ਕਿਉਂਕਿ ਗੈਸ ਸਪਲਾਈ ਦੇ ਨਾਲ ਨਾਲ ਸਬਸਿਡੀ ਵੀ ਹੁਣ ਇਹਨਾਂ ਲੋਕਾਂ ਦੀ ਬੰਦ ਹੋਣ ਜਾ ਰਹੀ ਹੈ ਤੇ ਕੁਨੈਕਸ਼ਨ ਵੀ ਬਲੌਕ ਕਰ ਦਿੱਤਾ ਜਾਵੇਗਾ ਜੇਕਰ ਤੁਸੀਂ ਇਹ ਕੰਮ ਨਹੀਂ ਕਰਦੇ। ਤੁਹਾਨੂੰ ਦੱਸਦੇ ਆ ਕਿ ਈ ਕੇ ਵਾਈ ਸੀ ਕਰਵਾਉਣੀ ਲਾਜ਼ਮੀ ਹੋ ਚੁੱਕੀ ਹੈ। ਇਸ ਦੇ ਲਈ ਤੁਹਾਨੂੰ ਆਪਣੀ ਗੈਸ ਏਜੰਸੀ ਦੇ ਵਿੱਚ ਜਾਣਾ ਪਵੇਗਾ।
ਉੱਥੇ ਈ ਕੇ ਵਾਈ ਸੀ ਆਧਾਰ ਕਾਰਡ ਅਤੇ ਬਾਇਓਮੈਟ੍ਰਿਕ ਮਸ਼ੀਨ ਰਾਹੀਂ ਇਹ ਕੀਤਾ ਜਾਵੇਗਾ। ਤੇ ਦੱਸ ਦਿੰਦੇ ਹਾਂ ਕਿ ਪਹਿਲੇ ਪੜਾਅ ਦੇ ਵਿੱਚ ਉਜਵਲਾ ਯੋਜਨਾ ਦੇ ਗਾਹਕਾਂ ਦੀ ਈ ਕੇ ਵਾਈ ਸੀ ਪੂਰੀ ਹੋ ਚੁੱਕੀ ਹੈ। ਹੁਣ ਆਮ ਗਾਹਕਾਂ ਦੇ ਲਈ ਈ ਕੇ ਵਾਈ ਸੀ ਕੀਤੀ ਜਾ ਰਹੀ ਹੈ। ਤੇ ਹੁਣ ਈ ਕੇ ਵਾਈ ਸੀ ਨਾ ਹੋਣ ਦੀ ਸਥਿਤੀ ਦੇ ਵਿੱਚ ਸਬਸਿਡੀ ਖਤਮ ਕਰਨ ਤੋਂ ਇਲਾਵਾ ਕੁਨੈਕਸ਼ਨ ਨੂੰ ਰੋਕਣ ਦੀ ਕੋਸ਼ਿਸ਼ ਵੀ ਕੀਤੀ ਜਾ ਸਕਦੀ ਹੈ। ਹੁਣ ਆਮ ਗਾਹਕਾਂ ਦੇ ਲਈ ਈ ਕੇ ਵਾਈ ਸੀ ਕੀਤੀ ਜਾ ਰਿਹਾ ਹੈ। ਇਸ ਦੇ ਨਾਲ ਹੀ ਕੇ ਵਾਈ ਸੀ ਨਾ ਹੋਣ ਦੀ ਸਥਿਤੀ ਦੇ ਵਿੱਚ ਸਬਸਿਡੀ ਖਤਮ ਕਰਨ ਤੋਂ ਇਲਾਵਾ ਕੁਨੈਕਸ਼ਨ ਬਲੌਕ ਕਰਨ ਦੀ ਕਾਰਵਾਈ ਕੀਤੀ ਜਾ ਸਕਦੀ ਹੈ। ਕੁਨੈਕਸ਼ਨ ਵੀ ਜਿਹੜਾ ਬਲੌਕ ਕਰ ਦਿੱਤਾ ਜਾਵੇਗਾ। ਕੇਂਦਰ ਸਰਕਾਰ ਨੇ ਨਿਰਦੇਸ਼ਾਂ ਦੇ ਉੱਤੇ ਉਜਵਲਾ ਯੋਜਨਾ ਦੇ ਗਾਹਕਾਂ ਦੇ ਲਈ ਈ ਕੇ ਵਾਈ ਸੀ ਪਹਿਲਾਂ ਕਰਵਾਉਣ ਦੀ ਪ੍ਰਕਿਰਿਆ ਕੀਤੀ ਸੀ ਤੇ ਇਸੇ ਦੌਰਾਨ ਐਲਪੀਜੀ ਸਬਸਿਡੀ ਦੀ ਰਕਮ ਉਹਨਾਂ ਦੇ ਖਾਤੇ ਦੇ ਵਿੱਚ ਬਿਨਾਂ ਕਿਸੇ ਰੁਕਾਵਟ ਦੇ ਭੇਜੀ ਜਾ ਰਹੀ ਹੈ। ਘਰੇਲੂ ਗੈਸ ਡਿਸਟ੍ਰੀਬਿਊਟਰ ਅਭਿਜੀਤ ਕਸ਼ਯਪ ਨੇ ਕਿਹਾ ਹੈ ਕਿ ਰਾਜਧਾਨੀ ਦੇ ਆਮ ਗਾਹਕਾਂ ਦੇ ਲਈ ਜਿਹੜਾ ਈ ਕੇ ਵਾਈ ਸੀ ਕਰਵਾਉਣ ਦੀ ਪ੍ਰਕਿਰਿਆ ਜਲਦੀ ਹੀ ਸ਼ੁਰੂ ਹੋਣ ਜਾ ਰਹੀ ਹੈ। ਗਾਹਕ ਏਜੰਸੀ ਤੋਂ ਹੀ ਆਸਾਨੀ ਦੇ ਨਾਲ ਆਪਣੀ ਜੋ ਈ ਕੇ ਵਾਈ ਸੀ ਕਰਵਾ ਸਕਣਗੇ। ਉਹਨਾਂ ਨੇ ਕਿਹਾ, ਉਜਵਲਾ ਸਕੀਮ ਦੇ ਗਾਹਕਾਂ ਦੀ ਈ ਕੇ ਵਾਈ ਸੀ ਲਗਭਗ ਪੂਰੀ ਹੋ ਚੁੱਕੀ ਹੈ। ਜੇਕਰ ਕੇ ਵਾਈ ਸੀ ਨਹੀਂ ਕੀਤਾ ਜਾਂਦਾ ਹੈ ਤਾਂ ਸਬਸਿਡੀ ਬੰਦ ਕਰ ਦਿੱਤੀ ਜਾਵੇਗੀ ਅਤੇ ਕੁਨੈਕਸ਼ਨ ਬਲੌਕ ਕਰ ਦਿੱਤਾ ਜਾਵੇਗਾ।